ਮਨਜੀਤ ਸਿੰਘ, ਮੁੱਖ ਅਫਸਰ ਥਾਣਾ ਸਿਟੀ ਫਾਜ਼ਿਲਕਾ ਦੀ ਅਗਵਾਈ ਦੇ ਹੇਠ ਮਾੜੇ ਅਨਸਰਾਂ, ਚੋਰਾਂ ਅਤੇ ਲੁਟੇਰਿਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਨਮੋਲ, ਜੋ ਕਿ ਮੋਟਰਸਾਇਕਲ ਚੋਰੀ ਕਰਨ ਦਾ ਆਦੀ ਹੈ, ਉਸ ਦੇ ਕੋਲੋਂ ਚੋਰੀ ਦੇ ਮੋਟਰਸਾਇਕਲ ਕਾਬੂ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਮੁਲਜ਼ਮ ਤੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉਕਤ ਦੋਸ਼ੀ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ।
ਡਾਕਟਰ ਪ੍ਰਗਿਆ ਜੈਨ ਐਸਐਸਪੀ ਫਾਜ਼ਿਲਕਾ ਦੀ ਰਹਿਨੁਮਾਈ ਦੇ ਹੇਠ ਅ, ਚੋਰੀਆਂ ਠੱਲ੍ਹ ਪਾਉਣ ਵਾਸਤੇ ਪੂਰੀ ਸਾਡੀ ਟੀਮ ਤਤਪਰ ਹੈਗੀ ਹੈ, ਜਿਹਦੇ ਵਿੱਚ ਇੱਕ ਅ, ਦੋਸ਼ੀ ਚੋਰ ਨੂੰ ਫੜ ਕੇ ਲਿਆਂਦਾ ਹੈਗਾ, ਮੁਕੱਦਮਾ ਦਰਜ ਹੋ ਗਿਆ, ਜਿਹਦੇ ਕੋਲੋਂ ਚਾਰ ਮੋਟਰਸਾਈਕਲਾਂ ਦੀ ਰਿਕਵਰੀ ਕੀਤੀ ਗਈ ਹੈਗੀ ਹੈ। ਅੱਗੇ ਵੀ ਹੋਰ ਵੀ ਉਹਨਾਂ ਤੋਂ ਅ, ਆਸ ਹੈ ਕਿ ਹੋਰ ਅ, ਜਿਹੜੀ ਹੈਗੀ ਹੈ ਚੋਰੀਆਂ ਦੀ ਟਰੇਸ ਹੋਊਗੀ। ਤੋਂ ਇਲਾਵਾ ਜਿਵੇਂ ਉਹ ਮੋਟਰਸਾਈਕਲ ਜਾ ਕੇ ਉਹਦੇ ਕੁਝ ਪਾਰਟਸ ਨੂੰ ਤੋੜਦਾ ਭੰਨਦਾ ਸੀਗਾ, ਉਹਦੇ ਵਿੱਚ ਇੱਕ ਗ੍ਰਾਈਂਡਰ, ਇੱਕ ਆਰੀ ਵਗੈਰਾ ਉਹ ਵੀ ਬਰਾਮਦ ਹੋਈ, ਕੁਝ ਪਾਰਟਸ ਮਿਲੇ ਹੈਗੇ ਨਹੀਂ ਸੀਗੇ। ਅੱਗੇ ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪ੍ਰੋਪਰ ਪੂਰੇ ਦੇ ਪੂਰੇ ਬਾਹਰਲੇ ਮਤਲਬ ਅ, ਅੱਗੇ ਵੇਚ ਦਿੰਦੇ ਸੀਗੇ, ਕੁਝ ਨੂੰ ਜੇ ਇੱਥੇ ਕਿਤੇ ਚਲਾਉਂਦੇ ਸੀਗੇ ਉਹਨੂੰ ਪਾਰਟਸ ਦੇ ਵਿੱਚ।